ਖੇਤਰੀ ਖੋਜ ਕੇਂਦਰ ਬਠਿੰਡਾ ਵਿਖੇ ਅੱਜ ਲੱਗੇ ਮੇਲੇ ਦੇ ਵਿੱਚ ਵੜਦਿਆਂ ਹੀ ਗੇਟ ਦੇ ਨਾਲ ਹੀ ਸਵਾਗਤ ਜਿਹੜਾ ਕਰ ਰਿਹਾ ਹੈ ਜੀ ਅਨਮੋਲ, ਇਹ ਝੋਟਾ ਸਾਡਾ ਸਵਾਗਤ ਕਰ ਰਿਹਾ ਹੈ ਕਿਸਾਨਾਂ ਦਾ। ਸਵੇਰ ਤੋਂ ਹੀ ਇੱਥੇ ਜਿਹੜਾ ਹੈ ਮੇਲਾ ਲੱਗਿਆ ਹੋਇਆ ਅਨਮੋਲ ਨੂੰ ਵੇਖਣ ਦੇ ਲਈ। ਸੋ ਅਨਮੋਲ ਨੂੰ ਜ਼ਿਲ੍ਹਾ ਸਰਸਾ ਜੋ ਹੈ ਹਰਿਆਣਾ ਦਾ, ਉੱਥੋਂ ਲਿਆਂਦਾ ਗਿਆ ਹੈਗਾ। ਅਨਮੋਲ ਦੇ ਨਾਲ ਆਏ ਸੱਜਣ ਜਿਹੜੇ ਨੇ, ਉਹਨਾਂ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ, ਇਸ ਦੇ ਬਾਰੇ ਸਾਨੂੰ ਜਾਣਕਾਰੀ ਦੇਣਗੇ ਜੀ। ਅੰਤਰਰਾਸ਼ਟਰੀ ਅਵਾਰਡ ਵਿਨਿੰਗ, ਕਈ ਵਾਰੀ ਇਹ ਅਵਾਰਡ ਲੈ ਚੁੱਕਿਆ, ਇਹਦੀ ਅਸੀਂ ਗੱਲ ਕਰਦੇ ਹਾਂ ਉਦੋਂ। ਦੱਸੋ ਸਾਨੂੰ ਅਨਮੋਲ ਬਾਰੇ ਜੀ, ਇਸ ਨੂੰ ਤੁਸੀਂ ਕਿਸ ਤਰ੍ਹਾਂ ਪਾਲਿਆ ਹੈਗਾ, ਕਿੰਨੀ ਉਮਰ ਹੈ, ਕੀ ਇਸ ਦੀ ਪਛਾਣ ਹੈ, ਕਿਸ ਦਾ ਇਹ ਸੀਮਨ ਸੀਗਾ ਜੀ?
ਪਹਿਲਾਂ ਤਾਂ ਇਹਦੀ ਆਪਾਂ ਸੀਮਨ ਦੀ ਗੱਲ ਕਰੀਏ, M29 ਦਾ ਬੱਚਾ ਜੀ ਇਹ।
M29 ਦਾ ਇਹ ਬੱਚਾ ਜੀ।
ਤੇ 7 ਵਾਰੀ ਚੈਂਪੀਅਨ ਰਹਿ ਚੁੱਕਾ ਜੀ, 2 ਵਾਰੀ ਪੁਸ਼ਕਰ ਤੋਂ ਅੰਤਰਰਾਸ਼ਟਰੀ ਚੈਂਪੀਅਨ ਰਹਿ ਚੁੱਕਾ ਹੈ।
ਜੀ, ਪੁਸ਼ਕਰ ਮੇਲੇ ਦੇ ਵਿੱਚ ਅੰਤਰਰਾਸ਼ਟਰੀ ਚੈਂਪੀਅਨ ਇਹ ਅਨਮੋਲ ਹੁਣ ਇਸ ਬਠਿੰਡਾ ਕਿਸਾਨ ਮੇਲੇ ਦੇ ਵਿੱਚ ਜਦੋਂ ਆਇਆ ਤਾਂ ਅਸੀਂ ਅਨਮੋਲ ਨੂੰ ਵੇਖ ਰਹੇ ਹਾਂ। ਵੇਖ ਵੇਖ ਭੁੱਖਾਂ ਜਿਹੜੀਆਂ ਉਹ ਲੱਥਦੀਆਂ ਗੱਲ ਹੈ ਜਿਹੜੀ, ਤੇ ਸਾਥੀ ਸਾਨੂੰ ਇਹਦੇ ਬਾਰੇ ਦੱਸ ਰਹੇ ਆ ਜੀ।
ਆਪਣਾ ਇਹਦਾ ਜੋ ਮਦਰ ਦਾ ਮਿਲਕ ਰਿਕਾਰਡ 25 ਕਿਲੋ 121 ਗ੍ਰਾਮ ਹੈ ਜੀ।
ਜੀ।
ਤੇ ਧੀ ਦਾ ਰਿਕਾਰਡ ਇਹਦਾ 21 ਕਿਲੋ 6 ਗ੍ਰਾਮ ਪਹਿਲੇ ਸੂਏ ਕਢਾਇਆ ਹੋਇਆ ਜੀ। ਲਾਈਵ ਚਵਾਈ ਕਰਾਈ ਹੋਈ ਆਪਣੀ ਤੇ BF ਮੇਲੇ 'ਚ ਧਨੌਲੇ ਪਾਈ ਸੀ ਆਪਾਂ 2023 ਚ ਇਹਦੀ ਪਹਿਲਣ ਝੋਟੀ, ਉਹਨੇ 19 ਕਿਲੋ 416 ਗ੍ਰਾਮ ਦਾ ਉਹਦਾ ਰਿਕਾਰਡ ਬਣਾਇਆ ਸੀ।
ਜੀ। ਅਨਮੋਲ ਦੀ ਜਿਹੜੀ ਸੀਗੀ ਪਹਿਲਣ ਜੀ।
ਹਾਂਜੀ। ਤੇ ਆਪਣਾ ਇੱਕ ਹੋਰ ਦਾਅਵਾ ਜੀ, ਕਿੰਨੀ ਆਪਣੀ ਝੋਟੀਆਂ ਨਾਰਮਲ ਕਿਸਾਨਾਂ ਦੇ ਘਰੇ ਆਏ ਨਹੀਂ, ਕੋਈ ਵੱਡੇ ਬਰੀਡਰ ਆਉਣੀ ਹੈ।
ਜੀ।
ਪਹਿਲੀ ਵਾਰੀ ਬੰਦੇ ਨਾਰਮਲ ਘਰਾਂ ਕੋਲ ਹੀ ਹੈ।
ਸੋ ਉੱਥੇ ਵੀ ਇਹਨਾਂ ਦਾ ਰਿਜ਼ਲਟ ਜਿਹੜਾ ਹੈ ਤੁਸੀਂ ਘਰੋਂ ਘਰੀ ਜਾ ਕੇ ਵੀ ਦੇਖ ਸਕਦੇ ਹੋ। ਨੰਬਰ ਜਿਹੜੇ ਹੈ ਉਹ ਇੱਥੇ ਤੁਹਾਨੂੰ ਦਿਸ ਰਹੇ ਨੇ ਫਲੈਕਸਾਂ ਦੇ ਉੱਤੇ, ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਜਾਣਕਾਰੀ ਕਰ ਸਕਦੇ ਹੋ। ਸੀਮਨ ਪ੍ਰੋਡਕਸ਼ਨ ਦਾ ਇਹ ਕੰਮ ਜਿਹੜਾ ਹੈ ਤੁਸੀਂ ਇਹਦੇ ਤੋਂ ਲੈ ਰਹੇ ਹੋ।
ਹਾਂਜੀ।
ਤੇ ਉਮਰ ਇਸ ਦੀ ਤੁਸੀਂ ਕਿੰਨੀ ਦੱਸੀ?
8 ਸਾਲ ਜੀ।
8 ਸਾਲ ਦੀ ਉਮਰ ਹੈ ਇਸ ਦੀ। ਤੇ ਸੀਮਨ ਦਾ ਇਸ ਦਾ ਤੁਸੀਂ ਕਿਸ ਤਰ੍ਹਾਂ ਕਰਦੇ ਹੋ? ਟਾਈ ਅਪ ਹੈ ਤੁਹਾਡੇ ਜਾਂ ਕਿਸ ਤਰ੍ਹਾਂ ਸਪਲਾਈ ਕਰਦੇ ਹੋ ਸੀਮਨ ਦੀ?
ਨਹੀਂ, ਆਪਾਂ ਇਹਦਾ ਸੀਮਨ ਜੋ ਲੋਕ ਸੇਵਾ ਜੀ ਇੱਕ ਤਰ੍ਹਾਂ ਦੀ, ਆਪਾਂ 250 ਦਾ ਟੀਕਾ ਦਿੰਦੇ ਹਾਂ।
ਜੀ।
ਘਰੋਂ ਦਿੰਦੇ ਹਾਂ।
ਜੀ।
ਕੋਈ 30 ਜਾਂ ਡੋਜ਼ਾਂ ਲੈਣੀਆਂ ਚਾਹੁੰਦਾ ਤਾਂ ਆਪਾਂ ਪਹੁੰਚ ਕਰਾ ਦਿੰਦੇ ਹਾਂ, ਜਾਂ ਇੱਕ ਜਾਂ ਦੋ ਜਾਂ ਪੰਜ ਚਾਹੀਦੇ ਨੇ, ਉਹ ਘਰੋਂ ਆ ਕੇ ਵਿਜ਼ਿਟ ਕਰ ਸਕਦੇ ਆ।
ਜੀ।
ਹਾਂਜੀ।
ਸੋ ਟੀਕਾ ਜਿਹੜਾ ਹੈ ਮਹਿਜ਼ 250 ਰੁਪਈਆਂ ਦੇ ਵਿੱਚ ਅਨਮੋਲ ਦਾ ਤੁਸੀਂ ਭਰਵਾ ਸਕਦੇ ਹੋ। ਇਹ ਕਹਿ ਰਹੇ ਆ ਵੀ ਇਹ ਸੇਵਾ ਹੀ ਹੈ, ਇਸ ਨੂੰ ਅਸੀਂ ਆਪਣੇ ਪਰਿਵਾਰ ਦੇ ਜੀਅ ਵਾਂਗੂ ਰੱਖਿਆ ਹੈਗਾ ਤੇ ਸੇਵਾ ਸੰਭਾਲ ਦੇ ਉੱਤੇ ਹੀ ਅਨਮੋਲ ਦਾ ਇਹ ਰਿਜ਼ਲਟ ਤੁਸੀਂ ਦੇਖ ਰਹੇ ਹੋ। ਜਦੋਂ ਬਰੀਡਿੰਗ ਦੇ ਲਈ, ਬਰੀਡਿੰਗ ਪਰਪਸ ਤੋਂ ਇਹ ਜਾਨਵਰ ਚੁਣਨਾ ਹੈ, 8 ਸਾਲ ਪਹਿਲਾਂ ਜਦੋਂ ਤੁਸੀਂ ਇਸ ਨੂੰ ਲਿਆ ਤਾਂ ਕੀ ਖਾਸੀਅਤ ਦੇਖੀਆਂ, ਕੀ ਕੁਆਲਿਟੀ, ਕੀ ਖੂਬੀ ਹੋਣੀ ਚਾਹੀਦੀ ਹੈ?
ਆਪਾਂ ਟੀਕਾ ਲਿਆ ਸੀ ਇਹਦੇ ਫਾਦਰ ਦਾ ਜੀ।
ਅੱਛਾ ਜੀ।
ਹਾਂਜੀ, ਆਪਾਂ ਮਿਹਨਤ ਕਰੀ, ਆਪਣੀ ਮਿਹਨਤ ਦਾ ਫਲ ਹੈ।
ਤੁਹਾਡੀ ਇਹ ਆਪਣੀ ਮਿਹਨਤ ਦਾ ਫਲ ਹੈ। ਤੇ
ਆਏ ਨਹੀਂ ਜੀ, ਆਪਾਂ ਟੀਕਾ ਲਿਆਂਦਾ ਕਿਉਂਕਿ ਹੁਣ ਬੰਦਾ ਕੋਈ ਇਹਦਾ ਟੀਕਾ ਲਾਇਆ ਕਿ ਇਹਦੇ ਵਰਗੇ ਬਣੂਗਾ। ਉਹ ਆਵਦੀ ਸੰਭਾਲ ਦੇ ਸਿਰ ਤੇ ਵੀ ਹੁੰਦਾ।
ਜੀ।
ਇਹ ਤੋਂ ਤਕੜਾ ਵੀ ਹੋ ਸਕਦਾ ਤੇ ਮਾੜਾ ਵੀ ਰਹਿ ਸਕਦਾ। ਪਰ ਜਿਹੜੇ ਝੋਟੀਆਂ ਰਿਕਾਰਡ 'ਚ ਆ ਜਾਂਦੀਆਂ।
ਜੀ, ਸੋ ਬਹੁਤ ਵਧੀਆ ਗੱਲ ਹੈ। ਖੁਰਾਕ ਦੀ ਗੱਲ ਕਰਦੇ ਆ, ਇਸ ਦੀ ਖੁਰਾਕ ਜਿਹੜੀ ਤੁਸੀਂ ਇਹਨੂੰ ਪੱਠੇ ਪਾਉਣੇ ਆ, ਜਿਹੜਾ ਕੁਝ ਇਸ ਨੂੰ ਪਾਉਣਾ ਹੈ, ਉਹਦੀ ਸਿਹਤ ਦੱਸ ਰਹੀ ਹੈ। ਪਰ ਅਸੀਂ ਕਿਉਂਕਿ ਉਹ ਕਹਿੰਦੇ ਹੁੰਦੇ ਆ ਵੀ ਆਪਣਾ ਗੁੜ ਹੋਵੇ ਭਾਵੇਂ ਉਹ ਵੀ ਲੁਕਾ ਕੇ ਖਾਈਦਾ ਹੈਗਾ। ਖੁਰਾਕ ਦੀ ਗੱਲ ਅਸੀਂ ਸ਼ੌਂਕੀਆ ਪੁੱਛਦੇ ਹਾਂ ਵੀ ਕਿਉਂਕਿ ਤੁਸੀਂ ਕਿਹਾ ਵੀ ਸਾਡਾ ਘਰ ਚਲਾਉਂਦਾ ਹੈਗਾ, ਸਾਨੂੰ ਵੀ ਇਹ ਖੁਰਾਕ ਮੁਹੱਈਆ ਕਰਾਉਂਦਾ ਹੈ, ਤਾਂ ਸ਼ੌਂਕੀਆ ਤੁਸੀਂ ਇਸ ਨੂੰ ਕਿਹੜੀ ਚੀਜ਼ ਤੁਹਾਨੂੰ ਲੱਗਦਾ ਵੀ ਇਹ ਖੁਸ਼ ਹੋ ਕੇ ਖਾਂਦਾ ਤੇ ਤੁਹਾਨੂੰ ਦੇ ਕੇ ਵੀ ਖੁਸ਼ੀ ਹੁੰਦੀ ਹੈ ਉਹ ਖੁਰਾਕ ਇਸ ਨੂੰ?
ਖੁਸ਼ੀ ਤਾਂ ਐ ਹੈ ਜੀ, ਹੁਣ ਆਪਾਂ ਰੱਖਿਆ ਨੂੰ ਭੁੱਖਾ ਰਹੇ ਫਿਰ ਆਪਣੇ ਮਨ ਨੂੰ ਤਸੱਲੀ ਨਹੀਂ।
ਜੀ।
ਹੁਣ ਉਹਨੇ ਬਸ ਸਾਲ ਦੇ ਵਿੱਚ 3 ਮਹੀਨੇ ਕਾਜੂ ਤੇ ਬਦਾਮ ਤੇ ਆਂਡੇ ਕੇਲੇ ਪਾਈ ਦੇ ਜੀ। ਇਹਦਾ ਮਿਕਸ ਜੂਸ ਬਣਾ ਕੇ, ਇਹਦਾ ਸ਼ੇਕ ਬਣਾ ਕੇ ਪਿਓਰ ਦੇਈਦਾ।
ਜੀ।
ਤੇ ਉਹ ਐਂ ਆ ਕਿ ਕਿਉਂ ਸੀਮਨ ਦਿੰਦਾ ਗਾ, ਸੀਮਨ ਦਾ ਕਰਕੇ ਸਾਨੂੰ ਦੇਣਾ ਪੈਂਦਾ।
ਜੀ।
ਤੇ ਬਾਕੀ ਸਾਨੂੰ ਸ਼ੌਂਕ ਆਇਆ ਕਿ ਜਾਨਵਰ ਲਿੱਸਾ ਨਾ ਦਿਸੇ, ਜਿੰਨਾ ਰਾਜੀ ਰਹੂ ਓਨਾ ਸੈੱਟ ਰਹੂਗਾ।
ਜੀ, ਠੀਕ ਹੈ। ਤੇ ਸੀਮਨ ਦੀ ਇਹਦੀ ਫ੍ਰੀਕੁਐਂਸੀ ਕਿੰਨੀ ਹੈ, ਕਿਹੜੇ ਮਾਤਰਾ, ਕਿੰਨੀ ਮਾਤਰਾ ਦੇ ਵਿੱਚ ਕਦੋਂ ਕਦੋਂ ਤੁਸੀਂ ਲੈਂਦੇ ਹੋ ਫਿਰ ਇੱਥੋਂ?
ਅਸੀਂ ਆਏ ਨਹੀਂ ਕਿ ਕਢਾਈ ਚੱਲੀਏ, ਉਹ ਵਾਰ ਸੀਮਨ ਲੱਗ ਜਾਂਦੇ ਕਿ 150 ਡੋਜ਼ ਰਹੀ, ਉਹ ਤੁਰਤ ਕਢਾ ਕੇ ਲਿਆਉਣੀ ਹੈ।
ਜੀ।
ਆਏ ਨਹੀਂ ਇਕੱਠਾ ਕਢਾ ਕੇ ਰੱਖ ਲਿਆ ਫਿਰ ਵੀ ਜਿਹੜੀ ਨਾ, ਤੁਰਤ ਫਰੈਸ਼ ਸੀਮਨ ਗਾਂ ਸੇਲ ਕਰਦੇ ਹਾਂ।
ਜੀ, ਠੀਕ ਹੈ। ਤੇ ਸੀਮਨ ਕਢਾਈ ਦਾ ਫਿਰ ਕਿਵੇਂ ਕਰਦੇ ਹੋ, ਲੈ ਕੇ ਜਾਂਦੇ ਹੋ?
ਆਪਾਂ ਨੂੰ ਕਰਨਾਲ ਤੋਂ ਟੀਕਾ ਤਿਆਰ ਕਰਾਉਣਾ, ਕਰਨਾਲ ਜਾਂਦੇ ਹਾਂ ਜੀ, ਉੱਥੇ ਕਢਾ ਕੇ ਲਿਆਉਣੇ।
ਜੀ, ਕਰਨਾਲ ਇਸ ਨੂੰ ਲੈ ਕੇ ਜਾਂਦੇ ਆ ਜਦੋਂ ਇਸ ਤੋਂ ਇਹ ਪ੍ਰੋਡਕਸ਼ਨ ਲੈਣੀ ਹੈ ਸੀਮਨ ਦੀ, ਤੇ ਲਗਭਗ 100 ਟੀਕਿਆਂ ਦੀ ਮੰਗ ਤੇ ਤੁਸੀਂ ਕਢਾਉਂਦੇ ਹੋ?
ਨਹੀਂ, 100 ਦੇ ਨਾਲ ਪਤਾ ਲੱਗੂਗਾ, 1000 2000 ਟੀਕਾ ਕਢਾ ਲੈਂਦੇ ਆ। ਉਹ 1000 ਟੀਕਾ 2000 ਰੁਪਏ ਆਪਣਾ ਟੀਕਾ ਲੱਗ ਗਿਆ, ਆਪਣਾ 2000 ਟੀਕਾ।
ਜੀ।
ਕੋਈ 150 ਟੀਕਾ ਰਹਿ ਗਿਆ, ਆਪਾਂ ਫੇਰ ਕਢਾ ਲੈਂਦੇ ਹਾਂ।
ਠੀਕ ਹੈ।
ਕਿਉਂ 2000 3000 ਟੀਕਾ ਇਕੱਠਾ ਕਢਾ ਲਈਦਾ।
ਤੇ ਸੀਮਨ ਦੀ ਸਾਂਭ ਸੰਭਾਈ ਉਦੋਂ ਤੱਕ ਫਿਰ ਕਿਵੇਂ ਕਰਦੇ
ਆਪਣੇ ਕੋਲ ਕੰਟੇਨਰ ਹੁੰਦਾ, ਕੰਟੇਨਰ ਦੇ ਵਿੱਚ ਗੈਸ ਪੈਂਦੀ, ਉਹਦੇ ਵਿੱਚ ਆਪਣੇ 100-100 ਟੀਕਾ ਰੱਖ ਲਓ, ਸੇਫ ਰਹਿੰਦਾ।
ਜੀ। ਜੀ। ਸੋ ਇਸ ਤਰ੍ਹਾਂ ਦਾ ਵਪਾਰ ਜਿਹੜਾ ਹੈ, ਜੇ ਕਿਸੇ ਸਾਥੀ ਨੇ ਕਰਨਾ ਹੈ, ਇਸ ਤਰ੍ਹਾਂ ਦਾ ਧੰਦਾ ਕਰਨਾ ਹੈ, ਉਹ ਵੀ ਕਰ ਸਕਦਾ। ਸਾਥੀ ਜਿਹੜਾ ਹੈ ਇਸ ਤਰ੍ਹਾਂ ਦੀ ਇਨਵੈਸਟਮੈਂਟ ਕਰਨ ਵਾਲਾ ਕਰੋੜਾਂ 'ਚ ਖੇਲ ਰਿਹਾ ਹੈ। ਇਸ ਵੇਲੇ ਜਿਹੜੀ ਇਸ ਦੀ ਕੀਮਤ ਹੈ, ਜਿਹੜੀ ਤੁਸੀਂ ਦੱਸਿਆ ਵੀ ਸਾਡੇ ਮੁਲਕ 'ਚ ਤਾਂ ਲੱਗੀ ਹੋਈ ਨਹੀਂ, ਉਹ ਆਸਟ੍ਰੇਲੀਆ ਤੋਂ ਲੱਗੀ ਹੈ, ਉਸ ਬਾਰੇ ਵੀ ਦੱਸ ਦਿਓ ਕਿੰਨੀ ਲੱਗੀ ਹੈ।
ਉਹ 23 ਕਰੋੜ ਲੱਗਾ ਬਈ ਤਿੰਨ ਵਾਰੀ ਆਸਟ੍ਰੇਲੀਆ ਤੋਂ, ਗੁਜਰਾਤ ਦਾ ਬੰਦਾ ਆਸਟ੍ਰੇਲੀਆ 'ਚ ਰਹਿੰਦਾ, ਉਹਨੇ ਲਾਈ ਹੋਈ ਹੈ।
ਜੀ।
ਹੁਣ ਆਪਣੇ ਪੰਜਾਬੀ ਭਰਾ ਮੰਨਦੇ ਨੇ ਕਿ ਆਪਣੇ ਗਾਂ ਵਿਕੀ ਆ ਜੀ 40 ਕਰੋੜ ਦੀ ਜੀ। ਉਹ ਵੀ ਬਾਹਰਲੇ ਦੇਸ਼ ਗਈ ਹੋਈ ਹੈ।
ਠੀਕ ਆ।
40 ਕਰੋੜ ਦੀ ਗਾਂ ਸੀ, ਦੇਸੀ ਗਾਂ ਸੀ, ਉਹ 40 ਕਰੋੜ ਦੀ ਸੇਲ ਹੋਈ ਹੋਈ ਹੈ।
ਉਹ ਕਿਹਦੇ ਕੋਲੇ ਸੀ?
ਉਹ ਆਪਣੇ ਇੱਧਰ ਕਰਨਾਟਕ ਬੰਨੀ ਬੰਦਾ ਸੀ, ਉਹਦੇ ਕੋਲ ਹੀ ਸੀ।
ਸੋ ਪਸ਼ੂ ਧਨ ਦੀ
ਉਹਨਾਂ ਨੇ ਫੋਨ ਕਰਿਆ ਸੀ, ਕਹਿੰਦੇ ਗਾਂ ਵੇਚੀ ਆ, ਕਹਿੰਦੇ ਤੁਸੀਂ ਝੋਟਾ ਵੇਚਣਾ ਹੈ, ਅਸੀਂ ਗਾਂ ਵਿਕਾ ਦਾਂਗੇ। ਅਸੀਂ ਕਿਹਾ ਨਹੀਂ, ਅਸੀਂ ਨਹੀਂ ਵੇਚਣੀ।
ਜੀ। ਪਸ਼ੂ ਧਨ ਦੀ ਜਦੋਂ ਗੱਲ ਕਰਦੇ ਹਾਂ ਤਾਂ ਇਹ ਖਰੀ ਇਨਵੈਸਟਮੈਂਟ ਹੈ।
ਹਾਂਜੀ।
ਪਸ਼ੂ ਧਨ ਜਿਹੜਾ ਹੈ ਉਹ ਸਾਡੀ ਆਰਥਿਕਤਾ ਨੂੰ ਹੁਲਾਰਾ ਹੁੰਗਾਰਾ ਹਲੂਣਾ ਦਿੰਦਾ ਹੈਗਾ। ਸਾਥੀ ਇਸ ਦੀ ਸੇਵਾ ਦਾ ਫਲ ਜਿਹੜਾ ਹੈ ਇਸ ਕਦਰ ਲੈ ਰਹੇ ਹੈ। ਸਾਥੀ ਕਰੋੜਾਂ ਦੇ ਵਿੱਚ ਖੇਲ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਅਨਮੋਲ ਬਾਬਤ ਜਾਂ ਇਸ ਬਾਬਤ ਹੋਰ ਜਾਣਕਾਰੀ ਅਤੇ ਇਸ ਦੇ ਸੀਮਨ ਲੈਣ ਤੋਂ ਜਾਂ ਜੇਕਰ ਇਹਦੀ ਪਰਵਰਿਸ਼ ਬਾਰੇ ਵੀ ਜੇ ਕਿਸੇ ਨੇ ਪੁੱਛਣਾ ਕਰਨਾ ਹੈ ਆਪਦੇ ਝੋਟੇ ਦੀ, ਤਾਂ ਉਹ ਤੁਹਾਡੇ ਨਾਲ ਕਿਹੜੇ ਨੰਬਰਾਂ ਤੇ ਸੰਪਰਕ ਕਰਨ?
ਆਪਣਾ ਨੰਬਰ ਹੈ ਜੀ 80599 07182, 98131 56283।
ਜੀ।
ਆਪਣੇ ਨੰਬਰ ਹੈ, ਕਦੋਂ ਮਰਜ਼ੀ ਫੋਨ ਕਰੋ। ਕਿੰਨੀ ਕੁ ਆਪਾਂ ਨੂੰ ਨੌਲੇਜ ਹੈ ਝੋਟਿਆਂ ਬਾਰੇ, ਮੱਝਾਂ ਬਾਰੇ, ਆਪਾਂ ਉਹਨੂੰ ਮੂਹਰੇ ਰੱਖ ਦਾਂਗੇ।
ਜੀ, ਕਿਹੜੀਆਂ ਚੀਜ਼ਾਂ, ਕਿਹੜੀਆਂ ਨਿਸ਼ਾਨੀਆਂ ਦੇਖਣੀਆਂ ਜਦੋਂ ਚੈਂਪੀਅਨਸ਼ਿਪ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਜਦੋਂ ਚੈਂਪੀਅਨ ਐਲਾਨਿਆ ਜਾਂਦਾ ਹੈ, ਉਦੋਂ ਕੀ ਕੁਝ ਵੇਖਿਆ ਜਾਂਦਾ ਹੈ ਜਾਨਵਰ 'ਚ?
ਹੁਣ ਬਰੀਕੀਆਂ ਬਾਰੇ ਤਾਂ ਆਪਾਂ ਡਾਕਟਰ ਸਾਹਿਬ ਵੀ ਦੱਸ ਸਕਦੇ, ਕਿਉਂ ਮੋਟੀਆਂ ਚੀਜ਼ਾਂ ਦੱਸਦੇ ਕਿ ਸਿੰਗਾਂ ਦੀ ਗੋਲਾਈ ਆ ਗਈ ਜੀ।
ਠੀਕ ਹੈ ਜੀ।
ਬੂਥ ਦੀ।
ਸਿੰਗਾਂ ਦੀ ਗੋਲਾਈ ਆ ਗਈ, ਸਿੰਗਾਂ ਦੀ ਗੋਲਾਈ ਦਿਖਾ ਦਿਓ।
ਬੂਥ ਦੀ ਲੰਬਾਈ, ਚੌੜਾਈ, ਮੂਹਰੋਂ ਹਿੱਕ ਦੀ ਚੌੜਾਈ।
ਹਿੱਕ ਦੀ ਚੌੜਾਈ ਮੂਹਰਿਓਂ, ਥੱਲਿਓਂ।
ਮੂਹਰੋਂ ਤਾਂਹ ਦੇ ਪਿੱਠ ਦੀ ਚੌੜਾਈ, ਮਗਰ ਆ ਗਈ, ਕੈਮਰਾਮੈਨ ਨੂੰ ਦਿਖਾ ਦੇਣਾ।
ਕੈਮਰਾ ਜਿਹੜਾ ਹੈ ਉਹ ਪਿੱਛੇ ਦੀ ਲੈ ਕੇ ਜਾਣਾ ਪਏਗਾ, ਸੋ ਕੈਮਰਾ ਤੁਹਾਨੂੰ ਪਿੱਛੋਂ ਦੀ ਦਿਖਾ ਦਿੰਨੇ ਆ।
ਜਿਹੜੀ ਆਪਣੀ ਆਹ ਚੌੜਾਈ ਆ ਗਈ ਜੀ। ਤੇ ਆਹ ਚੌੜਾਈ। ਇਹ ਚੀਜ਼ਾਂ ਦੇਖੀਆਂ ਨਹੀਂ ਜਿਹੜੀਆਂ ਸਾਨੂੰ ਪਤਾ, ਸਾਡੀ ਜਾਣਕਾਰੀ।
ਠੀਕ ਆ ਜੀ।
ਇੱਕ ਆਹ ਚੀਜ਼ ਇੱਥੇ ਦੀ ਕਿੰਨੀ ਲੰਬਾਈ ਹੈ ਇੱਥੋਂ ਤੱਕ। ਤੇ ਇੱਕ ਇਹਦੀ ਆਹ ਜਿਹੜੀ ਪੁੜਾ ਖੜਮ ਹੈ ਇਹ। ਹਾਂ। ਤੇ ਕਿਹੜੀ ਪੁੱਛ ਸਿੱਧੀ ਧਰਦਾ ਇਹ।
ਠੀਕ ਆ।
ਪੂਛ ਦੀ ਆ ਗਈ। ਤੇ ਜਿਹੜਾ ਆਪਾਂ ਕਹਿੰਦੇ ਪੂਛ ਛੋਟੀ ਆ ਜੀ, ਇਹ 100% ਚ ਆਉਂਦੀ ਹੈ ਜੀ ਮੁਰ੍ਹਾ ਦੇ।
ਠੀਕ ਆ, ਠੀਕ ਆ।
ਗੋਡੀ ਚੱਕਰ।
ਮੁਰ੍ਹਾ ਦੀ।
ਬਾਕੀ ਜਿਹੜੇ 50 ਨੰਬਰ ਮਿਲਦੇ ਜੀ, ਉਹ ਟੈਸਟੀਕਲਾਂ ਦੇ ਮਿਲਦੇ, ਕੱਲੇ 50 ਨੰਬਰ।
50 ਨੰਬਰ ਟੈਸਟੀਕਲਸ ਦੇ ਮਿਲਦੇ ਆ।
ਸ਼ੁਰੂ ਡਾਕਟਰ ਜਿਹੜੇ ਟੈਸਟੀਕਲਾਂ ਨੂੰ ਚੈੱਕ ਕਰਦੇ ਆ, ਟੈਸਟੀਕਲਾਂ ਨੂੰ ਝੋਟਾ ਸਹੀ ਹੈ, ਸਹੀ ਹੈ, ਨਹੀਂ ਬਾਹਰ ਕੱਢਾ।
ਟੈਸਟੀਕਲਾਂ ਨੂੰ ਵੀ ਅਸੀਂ ਦੇਖਣਾ ਹੈ ਵੀ ਇਹ ਬਰਾਬਰੀ ਤੇ ਹੋਣ।
ਹਾਂਜੀ।
ਜੀ।
ਲਾਸਟ ਦੇ ਬਰਾਬਰ ਜੇ ਹੋਣ, ਇੱਕੋ ਜਿਹੇ ਹੋਣ। ਆਹ ਮੂਹਰੋਂ ਦਿਖਾ ਦਿਓ।
ਜੀ।
ਕਿੰਨੇ ਲੰਮੇ ਹੋਣਗੇ, ਓਨਾ ਜ਼ਿਆਦਾ ਬੈਨੀਫਿਟ ਹੈ।
ਜੀ, ਕਿਉਂਕਿ ਸੀਮਨ ਪ੍ਰੋਡਕਸ਼ਨ ਦੀ ਗੱਲ ਹੈ ਇਹ, ਤੇ ਟੈਸਟੀਕਲਸ ਜਿਹੜੇ ਹੈ ਉਹਨਾਂ ਦੀ ਲੰਬਾਈ ਇੱਥੇ ਮਾਇਨੇ ਰੱਖਦੀ ਹੈ ਜੀ।
ਜਿਹੜਾ ਮੱਝਾਂ ਦਾ ਦੁੱਧ ਬਣਾਉਣਾ ਜੀ, ਲੇਵਟੀ ਬਣਾਉਣੀ ਹੈ, ਲੇਵਾ ਸ਼ੋਅ ਕਰਨਾ, ਉਹਨਾਂ ਦੇ ਸਿਰ ਤੇ ਕਰਨਾ।
ਲੇਵਾ ਵੀ ਤੇ ਸੀਮਨ ਦੀ ਪ੍ਰੋਡਕਸ਼ਨ ਵੀ, ਉਹ ਸਾਰਾ ਬਾਈ ਜੀ ਦੱਸ ਰਹੇ ਨੇ ਕਿ ਇਸੇ ਤੇ ਹੀ, ਇਹ ਟੈਸਟੀਕਲਸ ਤੇ ਹੀ ਸ਼ੋਅ ਕਰਦਾ ਹੈ ਜੀ।
ਤੇ ਬਾਕੀ ਜਿਹੜੀ ਇਹਦੀ ਆਹ ਇਹ ਵੀ ਵਿੱਚ ਆਉਂਦੀ ਆ।
ਜੀ।
ਇਹਦੇ ਨੰਬਰਾਂ ਦੇ ਇਹ ਸਾਰਾ ਕੁਝ ਵਿੱਚ ਆਉਂਦਾ। ਜਿਵੇਂ ਕਿ ਆਹ ਬਣਤਰ ਆ ਗਈ ਢਿੱਡ ਦੀ, ਇੱਥੋਂ ਆਹ ਸ਼ੇਪ ਆ ਗਈ ਸਾਰੀ।
ਜੀ।
ਇਹ ਸਾਰੇ ਵਿੱਚ ਨੋਟ ਕਰੀ ਜਾਂਦੀ।
ਜੀ।
ਇੱਕ ਇੱਕ ਗਰਦਨ ਕਿਵੇਂ ਲੰਬਾਈ ਹੈ, ਉਹਦੇ ਹਿਸਾਬ ਨਾਲ ਜੀ।
ਠੀਕ ਹੈ।
ਇਹ ਚੀਜ਼ਾਂ ਸਾਨੂੰ ਜਾਣਕਾਰੀ ਥੋੜੀ ਮੋਟੀ, ਇਹ ਤੁਹਾਡੇ ਨਾਲ ਸਾਂਝੀ ਕਰਤੀ ਆਪਾਂ। ਹਾਂ। ਬਾਕੀ ਉਹ ਬਰੀਕੀਆਂ, ਉਹ ਡਾਕਟਰ ਫਿਰ ਐਂ ਨਹੀਂ ਡਾਕਟਰ ਕਹਿੰਦੇ, ਉਹ ਡਾਕਟਰ ਚੈੱਕ ਕਰਦੇ।
ਜੀ, ਜੀ, ਜੀ। ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।